ਜਿਹੜੀ ਚੀਜ਼ ਬਾਈ ਕਹਿ ਕੇ ਗਿਆ ਸੀਗਾ, ਉਹਦੇ ਪਰਿਵਾਰ ਨੇ ਪੂਰੀ ਕੀਤੀ ਹੈ ਨਾ। ਹਾਂ, ਇੱਕ ਮਿੰਟ। ਜਿਹੜੀ ਚੀਜ਼ ਬਾਈ ਕਹਿ ਕੇ ਗਿਆ ਸੀਗਾ, ਉਹਦੇ ਪਰਿਵਾਰ ਨੇ ਪੂਰੀ ਕੀਤੀ ਹੈ ਮੇਰੇ ਲਈ, ਹੈ ਨਾ। ਮੈਂ ਅੱਜ ਤੱਕ ਬਾਈ ਤੋਂ ਗਾਣਾ ਇੱਕ ਵੀ ਨਹੀਂ, ਜਿਹੜੇ ਮੈਂ ਪਹਿਰੇ ਕੀਤੇ ਬਾਈ ਲਈ, ਤੁਹਾਨੂੰ ਲੱਗਦਾ ਤੁਸੀਂ ਮੇਰੀ ਬੁਰਾਈ ਦੇਖੀ ਹੈ ਨਾ। ਜਿਹੜਾ ਮੈਂ ਚੰਗਾ ਕੀਤਾ, ਮੇਰੇ ਬਾਈ ਨੇ ਦੇਖਿਆ ਸੀਗਾ। Shit, give me 2 minutes, yo. Oh, I'm so sorry, yo. I don't want to do this shit right now. I'm trying my best. ਇਹ ਤਾਂ ਪੂਰੀ ਉਮਰ ਚੱਲੀ ਜਾਣਾ ਸਾਡੇ ਨਾਲ, ਹਨਾ, ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ, ਸੱਚੀ ਨਹੀਂ ਫਰਕ ਪੈਂਦਾ। ਆਹ ਤਾਂ ਮਨ ਭਰਿਆ ਕਿ ਭਰਾ ਹੈ ਨਹੀਂ ਅੱਜ, ਆਹ ਖੁਸ਼ੀ ਵਾਲੇ ਦਿਨ ਚ ਭਰਾ ਨਹੀਂ ਆਪਣਾ, ਠੀਕ ਆ। ਬਟ ਮੈਂ ਭਰਾ ਦੇ ਪੋਸਟ ਅੱਜ ਨੂੰ ਛੱਡ ਕੇ ਅੱਜ ਤੋਂ ਬਾਅਦ ਵੀ ਦਿਨੋਂ ਦਿਨ ਪਾਊਂਗਾ। ਮੇਰਾ ਇੰਨਾ ਫਰਜ਼ ਬਣਦਾ। ਦੂਜੀ ਗੱਲ ਤਾਂ ਜਿਹੜਾ ਫਰਜ਼ ਬਣਦਾ ਸਾਡਾ ਹੈਗਾ ਇਨਸਾਫ ਮੰਗਣ ਦਾ ਨਾ। ਮੈਂ ਅੱਜ ਤੱਕ ਇਨਸਾਫ ਹੀ ਮੰਗੀ ਆ ਤੇ ਮੈਂ ਮੰਗਦਾ ਰਹੂੰਗਾ। ਮੈਂ ਪੂਰੀ ਪੰਜਾਬ ਸਰਕਾਰ ਨੂੰ ਕਹਿਣਾ ਕਿ ਤੁਸੀਂ ਸਾਡੇ ਭਰਾ ਤੇ ਥੋੜ੍ਹਾ ਧਿਆਨ ਦਿਓ, ਭਰਾ ਦੇ ਕੇਸ ਤੇ ਧਿਆਨ ਦਿਓ। ਸਾਨੂੰ ਇਨਸਾਫ ਦੀ ਲੋੜ ਹੈ, ਹਨਾ। ਪਰ ਸਾਡੇ ਕਹਿਣ ਨਾਲ ਕੋਈ ਇਨਸਾਫ ਨਹੀਂ ਹੋਣਾ। ਆਪਾਂ ਕਿਹੜਾ ਕੋਈ ਸਿਆਸਤ ਦੇ ਵਿੱਚ ਆ, ਆਪਾਂ ਕੋਈ ਪੋਲੀਟੀਸ਼ੀਅਨ ਹੈ ਨਹੀਂ ਗੇ। ਜਿਹੜੀ ਚੀਜ਼ ਬਾਈ ਕਹਿ ਕੇ ਗਿਆ ਸੀਗਾ, ਉਹਦੇ ਪਰਿਵਾਰ ਨੇ ਪੂਰੀ ਕੀਤੀ ਹੈ ਨਾ। ਹਾਂ, ਇੱਕ ਮਿੰਟ। ਜਿਹੜੀ ਚੀਜ਼ ਬਾਈ ਕਹਿ ਕੇ ਗਿਆ ਸੀਗਾ, ਉਹਦੇ ਪਰਿਵਾਰ ਨੇ ਪੂਰੀ ਕੀਤੀ ਹੈ ਮੇਰੇ ਲਈ, ਹੈ ਨਾ। ਮੈਂ ਅੱਜ ਤੱਕ ਬਾਈ ਤੋਂ ਗਾਣਾ ਇੱਕ ਵੀ ਨਹੀਂ, ਜਿਹੜੇ ਮੈਂ ਪਹਿਰੇ ਕੀਤੇ ਬਾਈ ਲਈ, ਤੁਹਾਨੂੰ ਲੱਗਦਾ ਤੁਸੀਂ ਮੇਰੀ ਬੁਰਾਈ ਦੇਖੀ ਹੈ ਨਾ। ਜਿਹੜਾ ਮੈਂ ਚੰਗਾ ਕੀਤਾ, ਮੇਰੇ ਬਾਈ ਨੇ ਦੇਖਿਆ ਸੀਗਾ। Shit, give me 2 minutes, yo.
Oh, I'm so sorry, y'all. I don't want to do this shit right now. I'm trying my best. ਇਹ ਤਾਂ ਪੂਰੀ ਉਮਰ ਚੱਲੀ ਜਾਣਾ ਸਾਡੇ ਨਾਲ, ਹਨਾ, ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ, ਸੱਚੀ ਨਹੀਂ ਫਰਕ ਪੈਂਦਾ। ਆਹ ਤਾਂ ਮਨ ਭਰਿਆ ਕਿ ਭਰਾ ਹੈ ਨਹੀਂ ਅੱਜ, ਆਹ ਖੁਸ਼ੀ ਵਾਲੇ ਦਿਨ ਚ ਭਰਾ ਹੈ ਨਹੀਂ ਆਪਣਾ, ਠੀਕ ਆ। ਬਟ ਮੈਂ ਭਰਾ ਦੇ ਪੋਸਟ ਅੱਜ ਨੂੰ ਛੱਡ ਕੇ ਅੱਜ ਤੋਂ ਬਾਅਦ ਵੀ ਦਿਨੋਂ ਦਿਨ ਪਾਊਂਗਾ। ਮੇਰਾ ਇੰਨਾ ਫਰਜ਼ ਬਣਦਾ। ਦੂਜੀ ਗੱਲ ਤਾਂ ਜਿਹੜਾ ਫਰਜ਼ ਬਣਦਾ ਸਾਡਾ ਹੈਗਾ ਇਨਸਾਫ ਮੰਗਣ ਦਾ ਨਾ। ਮੈਂ ਅੱਜ ਤੱਕ ਇਨਸਾਫ ਹੀ ਮੰਗੀ ਆ ਤੇ ਮੈਂ ਮੰਗਦਾ ਰਹੂੰਗਾ। ਮੈਂ ਪੂਰੀ ਪੰਜਾਬ ਸਰਕਾਰ ਨੂੰ ਕਹਿਣਾ ਕਿ ਤੁਸੀਂ ਸਾਡੇ ਭਰਾ ਤੇ ਥੋੜ੍ਹਾ ਧਿਆਨ ਦਿਓ, ਭਰਾ ਦੇ ਕੇਸ ਤੇ ਧਿਆਨ ਦਿਓ। ਸਾਨੂੰ ਇਨਸਾਫ ਦੀ ਲੋੜ ਹੈ, ਹਨਾ। ਪਰ ਸਾਡੇ ਕਹਿਣ ਨਾਲ ਕੋਈ ਇਨਸਾਫ ਨਹੀਂ ਹੋਣਾ। ਆਪਾਂ ਕਿਹੜਾ ਕੋਈ ਸਿਆਸਤ ਦੇ ਵਿੱਚ ਆ, ਆਪਾਂ ਕੋਈ ਪੋਲੀਟੀਸ਼ੀਅਨ ਹੈ ਨਹੀਂ ਗੇ।
Subscribe to One India channel and never miss an update.